ਗੁਰੂ ਪਿਆਰਿਓ, ਕਈ ਵਾਰੀ ਕੀ ਹੁੰਦਾ ਕਿ ਅਸੀਂ ਆਪਣੀ ਨਿੰਦਿਆ ਆਪਣੇ ਕੰਨੀਂ ਸੁਣ ਲੈਂਦੇ ਹਾਂ ਕਿਸੇ ਤੋਂ। ਕੋਈ ਸਾਡੀ ਗੱਲ ਕਰ ਰਿਹਾ ਹੁੰਦਾ ਹੈ ਤੇ ਅਸੀਂ ਸੁਣ ਕੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੁੰਦੇ ਹਾਂ, ਗੁੱਸਾ ਵੀ ਆਉਂਦਾ ਤੇ ਕਈ ਵਾਰੀ ਹਾਲਾਤ ਇਦਾਂ ਦੇ ਹੁੰਦੇ ਨੇ ਅਸੀਂ ਕਿਸੇ ਨੂੰ ਕੋਈ ਕਹਿ ਨਹੀਂ ਸਕਦੇ ਹੁੰਦੇ ਅੱਗਿਓਂ। ਤੇ ਯਾਦ ਰੱਖੋ, ਜੇ ਸਾਡੀ ਕੋਈ ਨਿੰਦਿਆ ਕਰਦਾ ਹੈ ਨਾ ਤੇ ਉਹਨੂੰ ਕਰਨ ਦਿਓ, ਉਹ ਸਾਡੇ ਪਾਪ ਧੋਈ ਜਾਂਦਾ, ਆਪਣੇ ਸੁੱਤੇ ਸਿੱਧ ਜਗਾਈ ਜਾਂਦਾ ਉਹ ਪਾਪ ਆਪਣੇ। ਤੇ ਪਿਆਰਿਓ, ਸਤਿਗੁਰੂ ਜੀ ਸਮਝਾਉਂਦੇ ਨੇ, ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ, ਮੋਹ ਕਾਲੇ ਤਿਨ ਨਿੰਦਕਾਂ ਨਰਕੇ ਘੋਰ ਪਵਨ। ਨਰਕ ਦੇ ਵਿੱਚ ਪੈਣਾ ਪੈਂਦਾ ਪਿਆਰਿਓ, ਮੂੰਹ ਕਾਲੇ ਹੁੰਦੇ ਨੇ। ਜਿੱਦਾਂ ਆਮ ਅਸੀਂ ਕਹਿ ਦਿੰਦੇ ਨਾ ਵੀ ਮੂੰਹ ਕਾਲਾ ਕਰਕੇ ਉਹਦਾ ਜਲੂਸ ਕੱਢਿਆ, ਏਦਾਂ ਮੂੰਹ ਕਾਲਾ ਹੁੰਦਾ ਨਿੰਦਿਆ ਕਰਨ ਵਾਲੇ ਦਾ। ਤੇ ਜੇ ਕੋਈ ਕਰਦਾ ਉਹਨੂੰ ਕਰਨ ਦਿਓ, ਪਰ ਤੁਸੀਂ ਕਿਸੇ ਦੀ ਨਿੰਦਿਆ ਨਾ ਕਰੋ, ਤੁਸੀਂ ਇਹ ਪਾਪਾਂ ਦੇ ਭਾਗੀਦਾਰ ਨਾ ਬਣਿਓ ਜੀ।